ਜੀ ਸਰ।
ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸ਼ਤੈਦੀ ਨਾਲ ਜਿਹੜੀ ਵਿਜਿਲ ਹੈ, ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦਿਹਾਤੀ ਪੁਲਿਸ ਕੰਮ ਕਰ ਰਹੀ ਹੈ। ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਇੱਕ ਬਹੁਤ ਵਧੀਆ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ, ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ, ਉਸੇ ਲੜੀ 'ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ ਵੀਡੀਸੀ ਮੈਂਬਰ ਵੱਲੋਂ ਕਿ ਪਿੰਡ ਘੋਨੇਵਾਲ, ਥਾਣਾ ਰਮਦਾਸ, ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ। ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜ੍ਹੀ ਸੀਗੀ ਨੇੜੇ ਹੀ, ਇਮੀਡੀਏਟਲੀ ਅਸੀਂ ਰਸ਼ ਕੀਤਾ ਉੱਥੇ। ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ, ਜਿਹਦੇ ਵਿੱਚੋਂ ਦੋ ਏਕੇ ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ, ਉਹਦੇ ਨਾਲ 8 ਮੈਗਜ਼ੀਨ ਨੇ। ਇਹਦੇ ਨਾਲ ਨਾਲ ਇੱਕ 30 ਬੋਰ ਦੀ ਪਿਸਟਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗਜ਼ੀਨ ਨੇ। ਇਹ ਜਿਹੜੇ 7.62 ਦੇ ਰਾਊਂਡਸ ਨੇ ਜਿਹੜੇ ਏਕੇ ਸੀਰੀਜ਼ ਦੀ ਰਾਈਫਲ 'ਚ ਪੈਂਦੇ ਨੇ, 245 ਰਾਊਂਡ ਜਿਹੜੇ ਨੇ ਐਮੂਨੀਸ਼ਨ ਦੇ ਉਹਦੇ 'ਚੋਂ ਅਸੌਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ, ਉਹ ਰਿਕਵਰ ਹੋਏ ਨੇ ਤੇ 50 ਰਾਊਂਡ ਜਿਹੜੇ .30 ਬੋਰ ਦੀ ਜਿਹੜੀ ਪਿਸਟਲ ਹੈਗੀ ਆ ਸਟਾਰ ਮਾਰਕਾ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੁਸ਼ਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸ਼ਤੈਦੀ ਨਾਲ ਜਿਹੜੇ ਵੀਡੀਸੀ ਮੈਂਬਰ ਜਿਹੜੇ ਕੰਮ ਕਰ ਰਹੇ ਨੇ, ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਉਹ ਇੱਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ਆਈਐਸਆਈ ਵੱਲੋਂ, ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ, ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ, ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ, ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ, ਇਹਨੂੰ ਵੀ ਨਜਿੱਠਾਂਗੇ, ਪੁਰਜ਼ੋਰ ਨਾਲ ਨਜਿੱਠਾਂਗੇ।
ਸਰ, ਬਾਰਡਰ ਦੇ ਲਾਗੇ ਪਿੰਡ ਹੈ, ਡਰੋਨ ਦੇ ਜ਼ਰੀਏ ਲੱਗਦਾ ਪਾਕਿਸਤਾਨ ਤੋਂ।
ਇਹ ਜੀ ਵਿਸ਼ਾ ਅਸੀਂ ਇਹ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ। ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬਰਾਮਦ ਹੋਈ ਹੈ। ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ, ਫਿੱਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ, ਇਹ ਸਾਰਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ।
ਇਹ ਬੈਗ ਕਿੱਥੇ ਪਿਆ ਸੀ ਘੋਨੇਵਾਲ?
ਇਹ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਪਿਆ ਸੀਗਾ ਤੇ ਉੱਥੋਂ ਅਸੀਂ ਇਹ ਰਿਕਵਰ ਕੀਤਾ।
ਅੱਜ ਸ਼ਾਮ ਦੀ ਗੱਲ ਹੈ, ਕੱਲ੍ਹ ਸਵੇਰ ਦੀ ਹੈ?
ਅੱਜ ਸ਼ਾਮ ਦੀ ਗੱਲ ਹੈ ਜੀ।
ਸਰਚ ਕੀਤਾ ਗਿਆ ਸਰ, ਉਸ ਤੋਂ ਬਾਅਦ ਉੱਥੇ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਹੋਵੇ?
ਬਿਲਕੁਲ ਕੀਤਾ ਜਾ ਰਿਹਾ ਹੈ ਜੀ। ਆਸੇ-ਪਾਸੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ। ਜਿਹੜੇ ਸਾਡੇ VDC members ਨੇ ਉੱਥੇ ਦੇ ਨੇੜੇ ਦੇ, ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ। ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ, ਇਹ ਜਿਹੜੇ ਅਸੀਂ ਨਜਿੱਠਣ ਦੀ, ਲੱਭਣ ਦੀ ਕੋਸ਼ਿਸ਼ ਕਰ ਰਹੇ
ਉਸ ਏਰੀਏ 'ਚ ਸਰ ਸੀਸੀਟੀਵੀ ਕੈਮਰਾ ਵਗੈਰਾ ਹੈ ਨਹੀਂ ਕੋਈ?
ਨਹੀਂ, ਜਿਸ ਪਰਟੀਕੂਲਰ ਏਰੀਆ 'ਤੇ ਬੈਗ ਮਿਲਿਆ ਉੱਥੇ ਨਹੀਂ ਸੀਗਾ, ਬਟ ਉਹਦੇ ਨੇੜੇ ਜਿਹੜੇ ਵੀ ਸੀਗੇ ਸੀਸੀਟੀਵੀ ਕੈਮਰਾ, ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਡਿਪਲੋਏ ਕਰਤੀ ਹੈ ਤੇ ਸਾਰੀ ਅਸੀਂ ਇਨਫੋਰਮੇਸ਼ਨ ਹੈਗੀ ਹੈ, ਅਸੀਂ ਤੁਹਾਡੇ ਨਾਲ ਬਾਅਦ 'ਚ ਸਾਂਝੀ ਕਰਾਂਗੇ।
ਤੇ ਸਰ, ਜਿਵੇਂ ਲਗਾਤਾਰ ਪਿੱਛੇ ਤੁਸੀਂ ਗ੍ਰਨੇਡ ਵੀ ਬਰਾਮਦ ਕੀਤੇ ਸੀ ਅਜਨਾਲਾ ਖੇਤਰ ਦੇ ਵਿੱਚ, RDX ਵੀ, ਇੱਕ ਰੌਕਟ ਲਾਂਚਰ ਵੀ ਦੀਵਾਲੀ ਵਾਲੇ ਦਿਨ ਮਿਲਿਆ, ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਆਇਡੈਂਟੀਫਾਈ ਕਰਦੇ ਹੋ? ਇਸ ਦੇ ਪਿੱਛੇ ਕੀ ਲੱਗਦਾ ਤੁਹਾਨੂੰ?
ਇਹਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ, ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ, ਇੱਕ ਜੰਗ ਲੜ ਰਿਹਾ। ISI ਬਹੁਤ ਹੀ ਦੇਰ ਤੋਂ ਇਹ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ, ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਟ ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਦ੍ਰਿੜ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ, ਇਹ ਜਿਹੜੀ ਸਾਡੇ 'ਤੇ ਆ ਰਹੀ ਹੈ, ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ।
ਸਰ, ਜਿਵੇਂ ਟੌਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਤੁਹਾਡੀਆਂ ਟੀਮਾਂ ਲੱਗੀਆਂ ਤੇ ਤੁਸੀਂ ਸਾਰੇ ਵੈਪਨ ਫੜੇ ਔਰ ਫਰੰਟ ਤੇ ਤੁਸੀਂ ਉਹ ਅੰਮ੍ਰਿਤਸਰ ਰੂਰਲ ਪੁਲਿਸ ਦੇ ਹੀ ਉਹ ਪੰਜ ਥਾਣੇ ਜਿਹੜੇ ਅੰਮ੍ਰਿਤਸਰ ਰੂਰਲ ਦੇ ਹੁੰਦੇ, ਤਾਂ ਸੀਨੀਅਰ ਲੈਵਲ ਤੇ, ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ, ਉਸ ਲੈਵਲ ਦੀ ਡਿਪਲੋਇਮੈਂਟ ਉੱਤੇ ਹੈ। ਨਤੀਜਾ ਤਾਂ ਭਾਵੇਂ ਸਾਹਮਣੇ ਹੈ, ਬਟ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿਤੋਂ ਹੋਰ ਨਾ ਨਿਕਲ ਜੇ। ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਬਰ ਤਿਆਰ ਨੇ ਜੀ?
ਜੀ ਬਿਲਕੁਲ ਜੀ, ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਹੈ, ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ ਨੈਸ਼ਨਲ ਇੰਟੀਗ੍ਰੇਸ਼ਨ ਅਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਹਾਂ। ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੋਕਸੀ ਵਾਰ ਹੈ, ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ ਜੰਗ ਲੜ ਰਹੇ ਹਾਂ ਅਤੇ ਅਸੀਂ ਹਮੇਸ਼ਾ ਇਹ ਜਿਹੜੇ ਜੰਗ 'ਚ ਹਮੇਸ਼ਾ ਉੱਤੇ ਅਵਲ ਹੀ ਰਵਾਂਗੇ।
ਠੀਕ ਹੈ ਜੀ।
ਸਰ, ਰਿਪੀਟ ਕਰ ਦਿਓ ਜੀ, ਕੀ ਮਿੰਟ ਬਾਰੇ।
ਹਾਂਜੀ,
ਠੀਕ ਹੈ।
ਰਿਪੀਟ ਕਰ ਦਿਓ।
ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ। ਜਿਹੜੇ ਸਾਡੇ VDC members ਨੇ ਉੱਥੇ ਦੇ ਨੇੜੇ ਦੇ, ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ। ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ, ਇਹ ਜਿਹੜੇ ਅਸੀਂ ਨਜਿੱਠਣ ਦੀ, ਲੱਭਣ ਦੀ ਕੋਸ਼ਿਸ਼ ਕਰ ਰਹੇ
ਉਸ ਏਰੀਏ 'ਚ ਸਰ ਸੀਸੀਟੀਵੀ ਕੈਮਰਾਜ਼ ਵਗੈਰਾ ਹੈਗੇ ਕੋਈ?
ਨਹੀਂ, ਜਿਸ ਪਰਟੀਕੂਲਰ ਏਰੀਆ 'ਤੇ ਬੈਗ ਮਿਲਿਆ ਉੱਥੇ ਨਹੀਂ ਸੀਗਾ, ਬਟ ਉਹਦੇ ਨੇੜੇ ਜਿਹੜੇ ਵੀ ਸੀਗੇ ਸੀਸੀਟੀਵੀ ਕੈਮਰਾ, ਸਾਡੀਆਂ ਟੀਮਸ ਉੱਥੇ ਬਿਲਕੁਲ ਅਸੀਂ ਡਿਪਲੋਏ ਕਰਤੀਆਂ ਤੇ ਸਾਰੀ ਅਸੀਂ ਇਨਫੋਰਮੇਸ਼ਨ ਹੈਗੀ ਹੈ, ਅਸੀਂ ਤੁਹਾਡੇ ਨਾਲ ਬਾਅਦ 'ਚ ਸਾਂਝੀ ਕਰਾਂਗੇ।
ਤੇ ਸਰ, ਜਿਵੇਂ ਲਗਾਤਾਰ
ਇਹਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ, ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ, ਇੱਕ ਜੰਗ ਲੜ ਰਿਹਾ।
ਵੇਖਿਓ ਬੱਤੀ ਜਾਂਦੀ।
ਆਈਐਸਆਈ ਬਹੁਤ ਹੀ ਦੇਰ ਤੋਂ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ, ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਟ ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਦ੍ਰਿੜ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ, ਇਹ ਜਿਹੜੀ ਸਾਡੇ ਤੇ ਆ ਰਹੀ ਹੈ, ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ।
ਧਿਆਨ ਮਾਮਾ ਇੰਨੀ ਦੂਰ। ਬੱਤੀ ਜੰਪ ਜਾਊ, ਮੈਂ ਡਰਦਾ ਉਹਨਾਂ ਨੂੰ ਅੱਗੇ ਪਤਾ ਚੱਲ ਗਿਆ।
ਸਰ, ਜਿਵੇਂ ਟੌਪ